Dyulabs.
ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਆਪਣੇ ਨਵੀਨਤਮ ਉਤਪਾਦ ਨੂੰ ਪੇਸ਼ ਕਰਨ ਲਈ ਬਹੁਤ ਖੁਸ਼ ਹਾਂ, ਜੋ ਤੁਹਾਡੇ ਪੰਪਾਂ ਨੂੰ ਨਿਯੰਤਰਿਤ ਕਰਨ ਦੇ ਤਰੀਕੇ ਵਿੱਚ ਕ੍ਰਾਂਤੀ ਲਿਆਵੇਗਾ। ਵਰੁਣ ਨੂੰ ਮਿਲੋ, ਤੁਹਾਡਾ smart water pump controller. Varun ਨਾਲ ਤੁਸੀਂ ਬਿਨਾਂ ਕਿਸੇ ਨੈੱਟਵਰਕ ਜਾਂ ਇੰਟਰਨੈਟ ਦੇ ਆਪਣੇ ਪੰਪ ਨੂੰ ਰਿਮੋਟਲੀ ਕੰਟਰੋਲ ਕਰ ਸਕਦੇ ਹੋ। ਕਿਉਂਕਿ ਇਹ ਰੇਡੀਓ ਫ੍ਰੀਕੁਐਂਸੀ ਰਾਹੀਂ ਕੰਮ ਕਰਦਾ ਹੈ, ਤੁਹਾਨੂੰ ਨੈੱਟਵਰਕ ਬਾਰੇ ਚਿੰਤਾ ਕਰਨ ਦੀ ਲੋੜ ਨਹੀਂ ਹੈ। ਇਸ ਵਿੱਚ ਤੁਹਾਨੂੰ ਇੱਕ ਕੰਟਰੋਲਰ ਅਤੇ ਇੱਕ ਰਿਮੋਟ ਮਿਲੇਗਾ। ਕੰਟਰੋਲਰ ਤੁਹਾਡੇ ਖੇਤਰ ਵਿੱਚ ਤੁਹਾਡੇ ਸਟਾਰਟਰ ਦੇ ਨੇੜੇ ਸਥਾਪਿਤ ਕੀਤਾ ਜਾਵੇਗਾ ਅਤੇ ਰਿਮੋਟ ਤੁਹਾਡੇ ਕੋਲ ਰਹੇਗਾ। ਕੰਟਰੋਲਰ ਨੂੰ ਕਿਸੇ ਵਾਧੂ ਪਾਵਰ ਸਪਲਾਈ ਦੀ ਲੋੜ ਨਹੀਂ ਹੈ, ਕਿਉਂਕਿ ਇਹ ਤੁਹਾਡੇ ਸਟਾਰਟਰ ਨਾਲ ਜੁੜਿਆ ਹੋਵੇਗਾ। ਇੰਸਟਾਲੇਸ਼ਨ ਬਹੁਤ ਆਸਾਨ ਹੈ ਅਤੇ ਤੁਹਾਨੂੰ ਕਿਸੇ ਤਕਨੀਕੀ ਮੁਹਾਰਤ ਦੀ ਲੋੜ ਨਹੀਂ ਹੈ। ਰਿਮੋਟ ਏ ਏ ਬੈਟਰੀਆਂ ਤੇ ਚੱਲਦਾ ਹੈ। ਰਿਮੋਟ ਵਿੱਚ ਤਿੰਨ ਬਟਨ ਹਨ। ਹਰਾ, ਮੋਟਰ ਚਾਲੂ ਹੈ। ਲਾਲ, ਮੋਟਰ ਬੰਦ ਹੈ। ਨੀਲਾ, ਮੋਟਰ ਦੀ ਸਥਿਤੀ ਦੀ ਜਾਂਚ ਕਰੋ। ਹੁਣ ਆਓ ਦੇਖੀਏ ਕਿ ਇਹ ਕਿਵੇਂ ਕੰਮ ਕਰਦਾ ਹੈ। ਅਸੀਂ ਪਹਿਲਾਂ ਵਰੁਣ ਨੂੰ ਫਾਰਮ ਤੋਂ ਹੀ ਚਲਾਵਾਂਗੇ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਇਸ ਦੀ ਵਰਤੋਂ ਕਰਨਾ ਬਹੁਤ ਆਸਾਨ ਹੈ। ਪੰਪ ਚਾਲੂ ਹੈ। ਘਰ ਤੋਂ ਟੈਸਟ ਕਰਨਾ, ਜੋ ਖੇਤ ਤੋਂ ਲਗਭਗ ਤਿੰਨ ਕਿਲੋਮੀਟਰ ਹੈ। ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖ ਸਕਦੇ ਹੋ ਕਿ ਕਿਵੇਂ ਘਰ ਤੋਂ ਸਿਰਫ ਇੱਕ ਕਲਿੱਕ ਨਾਲ ਮੈਂ ਖੇਤ ਤੋਂ ਪੰਪ ਨੂੰ ਕੰਟਰੋਲ ਕਰਾਂਗਾ। ਪੰਪ ਚਾਲੂ ਹੈ। ਪੰਪ ਬੰਦ ਹੈ। ਪੰਪਾਂ ਦੀ ਕਾਰਵਾਈ ਦੀ ਸਥਿਤੀ ਦੀ ਜਾਂਚ ਕਰਨ ਲਈ ਨੀਲੇ ਬਟਨ ਤੇ ਕਲਿੱਕ ਕਰੋ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਪੰਪ ਬੰਦ ਹੈ। ਤੁਹਾਨੂੰ ਇਸ ਉਤਪਾਦ ਬਾਰੇ ਕਿਵੇਂ ਪਤਾ ਲੱਗਾ? ਉਤਪਾਦ ਨੂੰ ਨੇੜਲੇ ਖੇਤਾਂ ਵਿੱਚ ਲਗਾਇਆ ਜਾਂਦਾ ਹੈ। ਮੇਰੇ ਇੱਕ ਗੁਆਂਢੀ ਨੇ ਮੈਨੂੰ ਇਸ ਦੀ ਸਿਫਾਰਸ਼ ਕੀਤੀ ਅਤੇ ਮੈਂ ਆਪਣਾ ਆਰਡਰ ਕੀਤਾ। ਕੀ ਇਸ ਨੂੰ ਇੰਸਟਾਲ ਕਰਨਾ ਅਤੇ ਵਰਤਣਾ ਆਸਾਨ ਹੈ? ਹਾਂ, ਇਸ ਨੂੰ ਇੰਸਟਾਲ ਕਰਨਾ ਅਤੇ ਵਰਤਣਾ ਬਹੁਤ ਆਸਾਨ ਹੈ। ਅਸੀਂ ਆਪਣਾ ਸਿਸਟਮ ਸਥਾਪਿਤ ਕੀਤਾ ਹੈ। ਨਾਲ ਹੀ ਸਾਰੇ ਵੇਰਵੇ ਰਿਮੋਟ ਤੇ ਵੀ ਦੱਸੇ ਗਏ ਹਨ। ਵਰੁਣ ਦੀ ਰੇਂਜ ਕੀ ਹੈ? ਕੰਪਨੀ ਦਾ ਦਾਅਵਾ ਹੈ ਕਿ ਇਸ ਦੀ ਰੇਂਜ ਦੋ ਦਸ਼ਮਲਵ ਪੰਜ ਕਿਲੋਮੀਟਰ ਤੱਕ ਹੈ। ਪਰ ਮੈਂ ਇਸ ਨੂੰ ਆਪਣੇ ਘਰ ਤੋਂ ਚਲਾ ਸਕਦਾ ਹਾਂ, ਜੋ ਮੇਰੇ ਫਾਰਮ ਤੋਂ ਲਗਭਗ ਤਿੰਨ ਕਿਲੋਮੀਟਰ ਦੂਰ ਹੈ। ਕੀ ਲਾਭ ਹਨ? ਬਹੁਤ ਸਾਰੇ ਫਾਇਦੇ ਹਨ। ਸਭ ਤੋਂ ਪਹਿਲਾਂ, ਇਹ ਵਰਤਣਾ ਆਸਾਨ ਹੈ ਅਤੇ ਇਸ ਨੂੰ ਚਲਾਉਣ ਲਈ ਕਿਸੇ ਤਕਨੀਕੀ ਮੁਹਾਰਤ ਦੀ ਲੋੜ ਨਹੀਂ ਹੈ।
ਇਹ ਬਿਨਾਂ ਇੰਟਰਨੈੱਟ ਜਾਂ ਨੈੱਟਵਰਕ ਦੇ ਵੀ ਚੱਲ ਸਕਦਾ ਹੈ। ਇਹ ਸੁਰੱਖਿਆ ਨੂੰ ਵੀ ਯਕੀਨੀ ਬਣਾਉਂਦਾ ਹੈ। ਅਸੀਂ ਹੁਣ ਆਪਣੇ ਪੰਪਾਂ ਨੂੰ ਰਾਤ ਦੇ ਸਮੇਂ ਅਤੇ ਖਰਾਬ ਮੌਸਮ ਵਿੱਚ ਵੀ ਖੇਤ ਵਿੱਚ ਜਾਣ ਤੋਂ ਬਿਨਾਂ ਕੰਟਰੋਲ ਕਰ ਸਕਦੇ ਹਾਂ। ਅਜਿਹੇ ਮਾਮਲਿਆਂ ਵਿੱਚ ਜਦੋਂ ਅਸੀਂ ਇੱਥੇ ਨਹੀਂ ਹੁੰਦੇ, ਸਾਡੇ ਘਰਾਂ ਦੀਆਂ ਔਰਤਾਂ ਅਤੇ ਬੱਚੇ ਵੀ ਘਰ ਤੋਂ ਬਾਹਰ ਨਿਕਲਣ ਤੋਂ ਬਿਨਾਂ ਪੰਪ ਦਾ ਪ੍ਰਬੰਧਨ ਕਰ ਸਕਦੇ ਹਨ। ਇਹ ਸਮਾਂ, ਊਰਜਾ ਅਤੇ ਪਾਣੀ ਦੀ ਬੱਚਤ ਕਰਨ ਵਿੱਚ ਵੀ ਮਦਦ ਕਰਦਾ ਹੈ। ਕਿਉਂਕਿ ਮੋਟਰ ਅਤੇ ਰਿਮੋਟ ਏਕੀਕ੍ਰਿਤ ਹਨ, ਸਿਗਨਲ ਦੇ ਆਪਸ ਵਿੱਚ ਬਦਲਣ ਦੀ ਕੋਈ ਸੰਭਾਵਨਾ ਨਹੀਂ ਹੈ। ਇੱਕ ਵਿਸ਼ੇਸ਼ਤਾ ਜੋ ਮੈਨੂੰ ਸਭ ਤੋਂ ਵੱਧ ਪਸੰਦ ਹੈ, ਉਹ ਇਹ ਹੈ ਕਿ ਇਹ ਅਨੁਕੂਲਿਤ ਹੈ, ਇਸ ਲਈ ਮੇਰੇ ਅਤੇ ਮੇਰੇ ਭਰਾ ਦੋਵਾਂ ਕੋਲ ਸਿੰਗਲ ਪੰਪ ਨੂੰ ਨਿਯੰਤਰਿਤ ਕਰਨ ਲਈ ਵਿਅਕਤੀਗਤ ਰਿਮੋਟ ਹਨ। ਅਤੇ ਸਭ ਤੋਂ ਵਧੀਆ ਹਿੱਸਾ ਹੈ, ਇਹ ਇੱਕ ਵਾਰ ਦਾ ਨਿਵੇਸ਼ ਹੈ। ਕੋਈ ਵਾਧੂ ਰੱਖ ਰਖਾਅ ਦੀ ਲਾਗਤ ਨਹੀਂ ਹੈ, ਕੋਈ ਮਹੀਨਾਵਾਰ ਰੀਚਾਰਜ ਨਹੀਂ ਹੈ। ਜੀਵਨ ਭਰ ਲਈ ਇੱਕ ਵਾਰ ਨਿਵੇਸ਼। ਕੀ ਤੁਸੀਂ ਇਸ ਉਤਪਾਦ ਦੀ ਵਰਤੋਂ ਕਰਕੇ ਖੁਸ਼ ਹੋ? ਮੈਂ ਇਸ ਉਤਪਾਦ ਦੀ ਵਰਤੋਂ ਕਰਕੇ ਸੱਚਮੁੱਚ ਖੁਸ਼ ਅਤੇ ਸੰਤੁਸ਼ਟ ਹਾਂ। ਪਹਿਲਾਂ ਖੇਤਾਂ ਵਿੱਚ ਬਿਜਲੀ ਦੀ ਸਪਲਾਈ ਸਾਨੂੰ ਕੰਟਰੋਲ ਕਰਦੀ ਸੀ, ਪਰ ਹੁਣ ਅਸੀਂ ਸਿਰਫ ਇੱਕ ਕਲਿੱਕ ਨਾਲ ਹਰ ਚੀਜ਼ ਨੂੰ ਆਸਾਨੀ ਨਾਲ ਕੰਟਰੋਲ ਕਰ ਸਕਦੇ ਹਾਂ। ਮੈਨੂੰ ਵਰੁਣ ਕਿੱਥੇ ਮਿਲ ਸਕਦਾ ਹੈ? ਤੁਸੀਂ ਕੰਪਨੀ ਦੁਆਰਾ ਪ੍ਰਦਾਨ ਕੀਤੇ ਗਏ ਨੰਬਰ 'ਤੇ ਕਾਲ ਕਰ ਸਕਦੇ ਹੋ ਜਾਂ ਉਹਨਾਂ ਦੀ ਵੈੱਬਸਾਈਟ 'ਤੇ ਜਾ ਸਕਦੇ ਹੋ। ਉਹ ਤੁਹਾਡੇ ਨੈਪਚਿਊਨ ਨੂੰ ਪ੍ਰਾਪਤ ਕਰਨ ਵਿੱਚ ਤੁਹਾਡੀ ਮਦਦ ਕਰਨਗੇ।